ਸਿਰੇ ਪ੍ਰਦਰਸ਼ਨ ਕਰ ਰਹੇ ਹੋ, ਕੀ ਪ੍ਰੋਗਰਾਮ ਸੀ, ਕਿਸ ਦੇ ਤਹਿਤ ਇਹ ਜਿਹੜਾ ਤੁਹਾਡਾ ਪ੍ਰਦਰਸ਼ਨ ਹੈਗਾ?
ਅੱਜ ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਭਾਈ ਅਮਿਰਤਪਾਲ ਸਿੰਘ ਤੇ ਉਹਦੇ ਸਾਥੀਆਂ ਨਾਲ ਕੀ ਹੋ ਰਿਹਾ ਤੇ ਆਪਣੇ ਜਿਹੜੇ ਬਾਰਡਰਾਂ ਤੇ ਆਪਣੇ ਨੌਜਵਾਨ ਗੋਲੀਆਂ ਮਾਰ ਕੇ ਹਰਿਆਣੇ ਦੀ ਪੁਲਿਸ ਵੱਲੋਂ ਸ਼ਹੀਦ ਕੀਤੇ ਜਾ ਰਹੇ ਨੇ। ਤੇ ਤੀਜੀ ਮੰਗ ਸਾਡੀ ਜਿਹੜੀ ਕਿ ਆਪਣੀਆਂ ਐਸਜੀਪੀਸੀ ਦੀਆਂ ਵੋਟਾਂ ਨੇ, ਉਹ ਨਹੀਂ ਰਹੀਆਂ, ਉਹਨਾਂ ਦੇ ਸੰਬੰਧਿਤ ਅਸੀਂ ਤਿੰਨ ਮੰਗ ਪੱਤਰ ਨੇ ਜੋ ਦੇ ਰਹੇ ਹਾਂ। ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਪਾਰਟੀ ਵੱਲੋਂ ਹੁਕਮ ਆਇਆ ਸੀ ਤੇ ਅਸੀਂ ਇਹ ਮੰਗ ਪੱਤਰ ਲੈ ਕੇ ਇੱਥੇ ਆਏ ਹਾਂ। ਪਰ ਗੱਲ ਸਾਡੀ ਨੌਜਵਾਨੀ ਦੀ ਆ। ਦੇਖੋ ਕਿਵੇਂ ਸਾਡੇ ਨੌਜਵਾਨਾਂ ਨੂੰ ਉੱਥੇ ਧਾੜ ਧਾੜ ਮਾਰ ਕੇ ਗੋਲੀਆਂ ਸ਼ਹੀਦ ਕੀਤਾ ਜਾ ਰਿਹਾ। ਕਿਉਂ ਨਹੀਂ ਉਹਨਾਂ ਪੁਲਿਸ ਮੁਲਾਜ਼ਮਾਂ ਤੇ ਪੰਜਾਬ ਸਰਕਾਰ ਪਰਚਾ ਦਰਜ ਕਰਦੀ? ਪੰਜਾਬ ਦੇ ਵਿੱਚ ਆ ਕੇ ਸਾਡੇ ਨੌਜਵਾਨਾਂ ਨੂੰ ਸ਼ਹੀਦ ਕੀਤਾ ਜਾ ਰਿਹਾ ਹੈ। ਭਗਵੰਤ ਮਾਨ ਇਕੱਲੇ ਮਿੱਠੇ ਪੋਚੇ ਮਾਰੀ ਜਾਂਦਾ ਹੈ। ਸਾਡੇ ਜਿਹੜੇ ਕਿ ਬੰਦੀ ਸਿੰਘ ਨੇ, ਜਿਵੇਂ ਕਿ ਭਾਈ ਅਮਿਰਤਪਾਲ ਸਿੰਘ ਖਾਲਸਾ, ਉਹਨਾਂ ਦੇ ਸਾਥੀ ਨੇ, ਜੋ ਕਿ ਉਹਨਾਂ ਦੀ ਸਥਿਤੀ ਹੈ ਜੋ ਬਹੁਤ ਹੀ ਨਾਜ਼ੁਕ ਹੋ ਚੁੱਕੀ ਹੈ, ਉਹਨਾਂ ਦੀ ਹਾਲਾਤ ਬਹੁਤ ਵਿਗੜ ਸਕਦੇ ਆ, ਕਦੋਂ ਵੀ ਕੋਈ ਵੀ ਸ਼ਹੀਦੀ ਪਾ ਸਕਦਾ ਹੈ। ਸਾਡੇ ਲਈ ਅੱਜ, ਸਾਡੀ ਕੌਮ ਲਈ ਅੱਜ ਦੇਖੋ ਕਿੰਨੇ ਮਾੜਾ ਟਾਈਮ ਆ ਰਿਹਾ। ਇਹ ਸਾਡੇ ਨੌਜਵਾਨਾਂ ਨੂੰ ਇਧਰੋਂ ਕੋਹ ਕੋਹ ਕੇ ਮਾਰ ਰਿਹਾ ਗੋਲੀਆਂ ਨਾਲ, ਉਹਦੇ ਸਾਡੇ ਨੌਜਵਾਨ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਨੇ। ਸਾਡੀਆਂ ਮੰਗਾਂ ਨੇ ਉਹਨਾਂ ਨੂੰ ਪੰਜਾਬ 'ਚ ਲਿਆਂਦਾ ਜਾਵੇ ਤੇ ਦੂਜਾ ਜਿਹੜੇ ਕਿ ਸਾਡੇ ਨੌਜਵਾਨ ਸਰਕਾਰ ਨੇ ਸ਼ਹੀਦ ਕੀਤੇ ਆ ਹਰਿਆਣੇ ਦੀ ਨੇ, ਉਹਨਾਂ ਦੇ ਪੁਲਿਸ ਮੁਲਾਜ਼ਮਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ। ਜੇ ਨਾ ਹੋਇਆ ਫਿਰ ਅਸੀਂ ਤਿੱਖੇ ਸੰਘਰਸ਼ ਦਾ ਐਲਾਨ ਕਰਾਂਗੇ। ਭਾਈ ਅਮਿਰਤਪਾਲ ਸਿੰਘ ਖਾਲਸਾ ਪਿੱਛੇ ਚਾਹੇ ਸਾਨੂੰ ਆਪਣੀ ਜਾਨ ਦੇਣੀ ਪਵੇ। ਸਾਰੇ ਆ ਨੌਜਵਾਨ, ਠੀਕ ਹੈ, ਜਿਵੇਂ ਸਾਡੇ ਗੁਰੂ ਨੇ ਕਿਹਾ ਵੀ ਅਸੀਂ ਲੜਨਾ ਹੈ ਤਾਂ ਆਪਦੇ ਸਿਰਾਂ ਦੀ ਲੜਾਈ ਲੜਨੀ ਹੈ। ਇਹ ਸਾਡੀ ਭਾਵੇਂ ਜਾਨ ਜਾਵੇ, ਅਸੀਂ ਜਾਨ ਦੀ ਪਰਵਾਹ ਨਹੀਂ ਕਰਦੇ, ਪਰ ਜੇ ਹਾਲਾਤ ਇਦੂੰ ਵੀ ਵਿਗੜੇ ਤਾਂ ਇਹਦੇ ਲਈ ਜ਼ਿੰਮੇਵਾਰ ਪੰਜਾਬ ਦਾ ਮੁੱਖ ਮੰਤਰੀ ਤੇ ਡੀਜੀਪੀ ਹੋਊਗਾ।
ਖਾਲਸਾ ਵਾਹਿਗੁਰੂ ਫਤਿਹ। ਜੋ ਅੱਜ ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਤਿੰਨ ਮੰਗ ਪੱਤਰ ਦੇਣ ਆਏ ਹਾਂ। ਪਹਿਲਾਂ ਤਾਂ ਭਾਈ ਵਾਰਸ ਪੰਜਾਬ ਦੇ ਮੁਖੀ ਭਾਈ ਅਮਿਰਤਪਾਲ ਸਿੰਘ ਖਾਲਸਾ ਤੇ ਉਹਨਾਂ ਦੇ ਸਾਥੀਆਂ ਤੇ ਜੋ ਝੂਠੀ ਐਨਐਸਏ ਲਾ ਕੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਵਿੱਚ ਸਿੱਟਿਆ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ। ਤੇ ਦੂਸਰਾ ਜੋ ਐਸਜੀਪੀਸੀ ਦੀਆਂ ਚੋਣਾਂ ਦੇ ਲਈ ਵੋਟਾਂ ਬਣਾਈਆਂ ਰਹੀਆਂ, ਉਹਨਾਂ ਦੀ ਅਸੀਂ 2 ਮਹੀਨਿਆਂ ਦੀ ਮਿਆਦ ਹੋਰ ਮੰਗਦੇ ਹਾਂ ਵੀ ਅੱਗੇ ਵਧਾਈ ਜਾਵੇ। ਤੇ ਤੀਜਾ ਜੋ ਕਿਸਾਨਾਂ ਨਾਲ ਹਰਿਆਣਾ ਪੁਲਿਸ ਧੱਕਾ ਕਰ ਰਹੀ ਹੈ ਤੇ ਭਗਵੰਤ ਮਾਨ ਬੈਠਾ ਦੇਖੀ ਜਾਂਦਾ, ਉਹ ਸਾਡੀ ਹੱਦ 'ਚ ਆ, ਸਾਡੇ ਨੌਜਵਾਨਾਂ ਨੂੰ ਮਾਰ ਰਹੇ ਨੇ। ਇਹ ਹੁਣ ਤੱਕ ਇੱਕ ਮੂੰਹੋਂ ਕੁਝ ਬੋਲ ਨਹੀਂ ਰਿਹਾ। ਤੇ ਅਸੀਂ ਹੁਣ ਇਹ ਕਹਿੰਦੇ ਵੀ ਸੈਂਟਰ ਦੀ ਸਰਕਾਰ ਨੇ ਇਹ ਟੱਕਰ ਹੁਣ ਸਿੱਧੀ ਸਿੱਖਾਂ ਨਾਲ ਲੈ ਲਈ ਤੇ ਸਿੱਖ ਵੀ ਤਿਆਰ ਬਰ ਤਿਆਰ ਨੇ, ਇਹ ਬਹੁਤਾ ਚਿਰ ਹੁਣ ਇਹਨਾਂ ਦਾ ਜ਼ੁਲਮ ਹੋਰ ਨਹੀਂ ਝੱਲਣਗੇ।
ਹਾਂਜੀ ਸਰ, ਪ੍ਰਦਰਸ਼ਨ ਕਰ ਰਹੇ ਸੀ ਅੱਜ, ਕੀ ਇਹ ਮੰਗਾਂ ਨੇ, ਕਿੰਨਾ ਲੈ ਕੇ ਇਹ ਪ੍ਰਦਰਸ਼ਨ ਕੀਤਾ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਜਿਹੜੀ ਸਾਡੀ ਸਿੱਖਾਂ ਦੀ ਇੱਕ ਵੱਡੀ ਮੰਗ ਆ, ਯੂਥ ਤੇ ਵੱਡੀ ਮੰਗ ਹੈਗੀ ਵੀ ਭਾਈ ਅਮਿਰਤਪਾਲ ਜੀ ਦਾ ਜਿਹੜੇ ਤਸ਼ੱਦਦ ਲੰਬੇ ਸਮੇਂ ਤੋਂ ਹੋ ਰਹੇ ਨੇ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਪਿਛਲੇ ਦਿਨਾਂ ਤੁਸੀਂ ਦੇਖਿਆ ਹੋਊਗਾ, ਭਾਈ ਅਮਿਰਤਪਾਲ ਜੀ ਦੇ ਜਿਹੜੇ ਬਾਥਰੂਮ ਵਗੈਰਾ ਦੇ ਵਿੱਚ ਵੀ ਉਹਨਾਂ ਦੀ ਪ੍ਰਾਈਵੇਸੀ ਵੀ ਲੀਕ ਹੋਈ ਹੈਗੀ। ਇਸ ਕਰਕੇ ਉੱਥੇ ਉਹ ਸੁਰੱਖਿਅਤ ਨਹੀਂ ਹੈਗੇ, ਕੋਈ ਐਡਾ ਉਹਨਾਂ ਨੇ ਜੁਰਮ ਹੀ ਨਹੀਂ ਕੀਤਾ। ਜਿਹੜੀ NSA ਸਰਕਾਰ ਨੇ ਲਾਈ ਹੈਗੀ, ਪੰਜਾਬ ਗਵਰਨਮੈਂਟ ਨੇ ਲਾਈ ਆ, ਉਹ ਜਮਾ ਗਲਤ ਲੱਗੀ ਆ। ਫਿਰ ਵੀ ਉਹਦਾ 1 ਸਾਲ ਪੂਰਾ ਹੋ ਗਿਆ। ਇਹ ਜਿਹੜਾ ਅਕੋਰਡਿੰਗ ਟੂ ਦਾ ਜਿਹੜਾ ਸਾਡਾ ਸੰਵਿਧਾਨ ਹੈਗਾ, ਉਹਨਾਂ ਨੂੰ ਛੱਡ ਦੇਣਾ ਚਾਹੀਦਾ ਸੀਗਾ। ਹੋਰ ਤਾਂ ਕੋਈ ਉਹਨਾਂ ਦਾ ਕੋਈ ਬਹੁਤਾ ਵੱਡਾ ਜੁਰਮ ਨਹੀਂ ਸੀਗਾ। ਵੱਡਾ ਜੁਰਮ ਉਹਨਾਂ ਨੇ ਆਪ ਹੀ ਬਣਾਇਆ ਹੈਗਾ। ਇਸ ਕਰਕੇ ਉਹਨਾਂ ਨੂੰ ਛੱਡਣ ਦੀ ਅਸੀਂ ਇੱਕ ਮੰਗ ਪੱਤਰ ਦੇਣਾ ਸੀਗਾ। ਦੂਸਰਾ ਜਿਹੜਾ ਸਾਡਾ ਕਿਸਾਨੀ ਹੈ, ਜਿਹੜੀ ਕਿਸਾਨੀ ਧੱਕੇ ਖਾ ਰਹੀ ਹੈ ਉੱਥੇ ਬਾਰਡਰ ਤੇ। ਦਿੱਲੀ ਸਾਡਾ ਦਿੱਲੀ ਹੈ, ਉਹ ਕਿਹੜਾ ਪਾਕਿਸਤਾਨ ਹੈਗਾ? ਦਿੱਲੀ ਜਾਣਾ ਸੀ, ਸਾਨੂੰ ਦਿੱਲੀ ਜਾਣ ਤੋਂ ਰੋਕਿਆ ਜਾ ਰਿਹਾ ਹੈਗਾ। ਕੱਲ੍ਹ ਸਾਡਾ ਇੱਕ ਜਵਾਨ ਸ਼ਹੀਦ ਹੋ ਗਿਆ, ਉਹਤੇ ਗੋਲੀ ਵੱਜੀ ਹੈਗੀ, ਤਿੰਨ ਚਾਰ ਨੌਜਵਾਨਾਂ ਦੇ ਸੱਟਾਂ ਮਾਰੀਆਂ ਨੇ। ਜਮਾ ਉਹ ਇੱਕ ਚਾਲ ਹੈ ਜਿਹੜੀ ਹਰਿਆਣੇ ਗਵਰਨਮੈਂਟ ਦੀ ਤੇ ਪੰਜਾਬ ਗਵਰਨਮੈਂਟ ਦੀ, ਉਹਨਾਂ ਦੀ ਮਿਲੀ ਭੁਗਤ ਹੈਗੀ। ਇਹ ਸਾਰੇ ਦੇ ਵਿਰੋਧ ਦੇ ਵਿੱਚ ਅਸੀਂ ਅੱਜ ਡੀਸੀ ਨੂੰ ਮੰਗ ਪੱਤਰ ਦਿੱਤਾ ਸਾਡੀ ਪਾਰਟੀ ਵੱਲੋਂ। ਤਾਂ ਇਹ ਸਾਡਾ ਬੇਨਤੀ ਹੈ ਵੀ ਉਹ ਮੰਗ ਪੱਤਰ ਦੇ ਉੱਤੇ ਗੌਰ ਕੀਤੀ ਜਾਵੇ, ਸਾਡੀਆਂ ਦੋਨੇ ਮੰਗਾਂ ਤੁਰੰਤ ਮੰਨੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।